ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਉਧਰ ਆਪਣੇ ਕਿਸਾਨ ਵੀਰਾਂ ਦਾ ਨਾ ਕਿੰਨਾ ਮੰਨ ਲਓ ਗੌਰਮੈਂਟ ਧੱਕਾ ਕਰ ਰਹੀ ਆ ਹਨਾ, ਵੀ ਜ਼ੁਲਮ ਹੈ ਯਾਰ ਹਨਾ, ਕਮਾਲ ਹੀ ਕਰੀ ਪਈ ਆ। ਬਾਕੀ ਆਪਣੇ ਬਾਬੇ ਨਾਨਕ ਜੀ ਦਾ ਹੱਥ, ਗੁਰੂ ਗੋਬਿੰਦ ਸਿੰਘ ਜੀ ਦਾ ਹੱਥ ਆਪਣੇ ਕਿਸਾਨਾਂ ਦੇ ਪੂਰਾ ਬਾਈ। ਦੇਖੋ ਹਨਾ, ਕੋਈ ਉਹਨਾਂ ਕੋਲ ਕਿੰਨੇ ਅੱਥਰੂ ਗੈਸ ਦੇ ਗੋਲੇ ਹਨਾ, ਜਾਕਟਾਂ ਵਾਟਰਪ੍ਰੂਫ, ਉਹਨਾਂ ਕੋਲ ਡਰੋਨ ਸਿੱਟਣ ਨੂੰ ਸਾਰਾ ਕੁਛ ਆ, ਆਪਣੇ ਕੋਲ ਕੁਛ ਨਹੀਂ, ਤਾਂ ਫਿਰ ਵੀ ਉਹਨਾਂ ਦੇ ਵਿੱਚ ਆਪਾਂ ਭਾਰੀ ਪੈ ਗਏ ਉਹਨਾਂ ਤੇ ਹਨਾ। ਵੀ ਮਹਾਰਾਜ ਸੁੱਖ ਸ਼ਾਂਤੀ ਰੱਖੇ ਹਨਾ, ਵਧੀਆ ਕੋਈ ਵੀਰ ਦਾ ਕਿਸੇ ਦਾ ਜ਼ਿਮੀਂਦਾਰ ਭਰਾ ਦਾ ਨੁਕਸਾਨ ਨਾ ਹੋਵੇ। ਗੌਰਮੈਂਟਾਂ ਨੂੰ ਬਾਈ ਚਾਹੀਦਾ ਹਨਾ, ਜੇ ਇੰਨਾ ਵੀ ਹੁਣ ਇੰਨਾ ਅਧਿਕਾਰ ਵੀ ਨਹੀਂ ਹੈਗਾ ਵੀ ਅਸੀਂ ਆਪਣਾ ਪ੍ਰਦਰਸ਼ਨ, ਆਪਣਾ ਹੱਕ ਲੈ ਸਕੀਏ ਲੜ ਕੇ ਹਨਾ, ਤਾਂ ਉਹ ਵੀ ਨਹੀਂ ਲੈਣ ਦਿੰਦੇ, ਨਾ ਦਿੰਦੇ ਹੀ ਆ ਹਨਾ। ਬਹੁਤ ਗਲਤ ਗੱਲ ਆ ਯਾਰ। ਮੈਨੂੰ ਨਾ ਕੱਲ੍ਹ ਦਾ ਇੱਕ ਵੀਡੀਓ ਦੇਖੀ ਮੈਂ, ਬਾਪੂ ਆ ਵਿਚਾਰਾ, ਇੱਕ ਵੀਰ ਦਾ ਕੱਲ੍ਹ ਫੋਨ ਵੀ ਆਇਆ ਕੰਬਾਈਨਾਂ ਵਾਲੇ ਦੇ, ਕਹਿੰਦਾ ਯਾਰ ਵੀਰੇ ਬਾਪੂ ਨਾ ਕੱਲ੍ਹ ਉੱਥੇ ਗਿਆ ਤਾਂ ਵੀ ਅਸੀਂ ਮਸ਼ੀਨ ਲੈ ਕੇ ਤੁਰਨਾ ਤਾਂ, ਬਾਪੂ ਗਿਆ ਤਾਂ ਆਪਣੇ ਧਰ ਕਿਸਾਨ ਅੰਦੋਲਨ 'ਚ, ਵੀ ਅੱਥਰੂ ਗੈਸ ਦੇ ਗੋਲੇ ਆ ਜਿਹੜੇ ਉਹ ਪੈ ਗਏ, ਵੀ ਮੇਰੇ ਚਾਚੇ ਦੇ ਪਤਾ ਨਹੀਂ ਮਾਮੇ ਦੇ ਮੁੰਡੇ ਦੇ ਪੱਟ 'ਚ ਗੋਲੀ ਵੱਜੀ, ਕਹਿੰਦਾ ਉਹ ਰੌਂਦ ਜੇ ਚਲਾਉਂਦੇ ਆ ਨਾ ਉੱਥੇ, ਪੱਟ 'ਚ ਕਹਿੰਦਾ ਗੋਲੀ ਵੱਜੀ। ਬਹੁਤ ਯਾਰ ਅਫਸੋਸ ਹੋਇਆ ਸੁਣ ਕੇ ਹਨਾ। ਤਾਂ ਮੇਰਾ ਵੀਰ ਵੱਧ ਤੋਂ ਵੱਧ ਆਪਾਂ ਪੰਜਾਬੀ ਇਕੱਠੇ ਹੋ ਕੇ ਹਨਾ ਉੱਥੇ ਕਰੀਏ ਕੰਮ, ਐ ਨਹੀਂ ਸੂਤ ਆਉਣਾ ਹੈਗਾ। ਜੇ ਆਪਾਂ ਹੁਣ ਆਪਸ 'ਚ ਪਾੜ ਗਏ ਤਾਂ ਫਿਰ ਗੱਲ ਸੂਤ ਨਹੀਂ ਆਉਣੀ ਹੈਗੀ। ਬਾਕੀ ਤੁਹਾਨੂੰ ਪਤਾ ਹੀ ਆ ਨਾ, ਅਸੀਂ ਤਾਂ ਇੱਧਰ ਅਸੀਂ ਜੰਗ ਲੜਦੇ ਜਾਂਦੇ ਆ, ਇੱਧਰ ਵੀ ਬਾਈ ਸਾਰੇ ਸਟੇਟ 'ਚ ਮੰਨ ਲਓ ਰਾਜਸਥਾਨ ਦੇ ਵਿੱਚ ਤੁਸੀਂ ਦੇਖਿਆ ਬੀਕਾਨੇਰ ਦੇ ਵਿੱਚ ਕੱਲ੍ਹ ਨਿਕਲ ਕੇ ਆਏ, ਪੰਜਾਹ ਪੰਜਾਹ ਸੌ ਸੌ ਰੁਪਈਆ ਬਾਈ ਮੰਗ ਕੇ ਦੱਸੋ ਐਂਟਰੀਆਂ ਮੰਗਦੇ ਆ। ਕਾਹਦੀਆਂ ਐਂਟਰੀਆਂ ਦੱਸੋ ਤਾਂ ਸਹੀ ਸਾਨੂੰ। ਐਗਰੀਕਲਚਰ ਆਪਣੇ ਇਹ ਖੇਤੀਬਾੜੀ ਦੇ ਸੰਦ ਚ ਆਉਂਦੀ ਆ, ਜਾਂ ਤਾਂ ਕੋਈ ਐਂ ਹੋਵੇ ਵੀ ਅਸੀਂ ਗਲਤ ਕੰਮ ਕਰਕੇ ਆਏ ਨਾ, ਦੋ ਨੰਬਰ ਦਾ ਸਮਾਨ ਫੜਿਆ ਸਾਤੇ, ਫਿਰ ਅਸੀਂ ਗੁਨਾਹਗਾਰ ਆ ਵੀ ਅਸੀਂ ਦੋ ਨੰਬਰ ਦੇ ਬੰਦੇ ਆ, ਕੋਈ ਕੰਮ ਦੋ ਨੰਬਰ ਦਾ ਕਰਦੇ ਆ, ਉਹਦੇ ਕਰਕੇ ਤਾਂ ਮੰਨਿਆ। ਚਲੋ ਬਾਕੀ ਹਰੇਕ ਜਗ੍ਹਾ ਜਿੱਥੇ ਵੀ ਦੇਖਦਾ ਅਗਲਾ ਪੁਲਿਸ ਵਾਲਾ ਕੋਈ ਮੁਲਾਜ਼ਮ ਮੋਟਰਸਾਈਕਲ ਲਾ ਕੇ ਖੜ੍ਹ ਜਾਂਦਾ, ਲਿਆਓ ਐਂਟਰੀ, ਹਜ਼ਾਰ ਹਜ਼ਾਰ ਰੁਪਈਆ ਦਾ ਦੱਸੋ ਕਾਹਦਾ ਹਜ਼ਾਰ ਰੁਪਈਆ ਦਈਏ ਹੈਂ। ਬਾਕੀ ਹੁਣ ਪਹੁੰਚਣੇ ਵਾਲੇ ਹੀ ਆ, ਹਾਲ ਸਾਰੇ ਹੀ ਮਾੜਾ ਹਜੇ ਗੁਜਰਾਤ ਦਾ ਐਂਟਰ ਕਰਨਾ, ਉਹ ਵੀ ਤੁਹਾਨੂੰ ਦਿਖਾਵਾਂਗੇ ਹਨਾ। ਬਸ ਹੁਣ ਦੋ ਕੁ ਸੌ ਕਿਲੋਮੀਟਰ ਤੇ ਰਹਿ ਗਿਆ ਆਪਣਾ ਬਾਰਡਰ ਆ ਜਿਹੜਾ ਹਨਾ, ਉੱਥੇ ਤੇ ਐਂਟਰ ਕਰਨਾ ਕਰਕੇ ਫਿਰ ਹੁਣ ਤਾਂ ਘੱਟ ਰਹਿ ਗਿਆ, ਦੋ ਕੁ ਸੌ ਤੋਂ ਵੀ ਘੱਟ ਰਹਿ ਗਿਆ ਹੁਣ, ਪੰਜਾਹ ਕਿਲੋਮੀਟਰ ਕੱਢੇ ਆਏ ਪਿੱਛੇ ਤਾਂ ਦੋ ਕੁ ਸੌ ਕਿਲੋਮੀਟਰ। ਬਾਕੀ ਸਾਰੀ ਰਾਤ ਬਾਈ ਕੰਬਾਈਨਾਂ ਚੱਲੀਆਂ ਹਨਾ, ਬੰਦੇ ਬਦਲੀ ਜਾਂਦੇ ਆ, ਕੰਬਾਈਨਾਂ ਵਿਚਾਰੀਆਂ ਉਹੀ ਚੱਲਦੀਆਂ, ਬਹੁਤ ਮਸ਼ੀਨਾਂ ਕਰ ਹੁੰਦਾ ਨਾ ਵੈਸੇ ਧੱਕਾ ਹੀ ਆ, ਪਰ ਵਿੱਚ ਨੂੰ ਅਸੀਂ ਤਾਂ ਬਾਈ ਖੜਾ ਖੜੂ ਕੇ ਚਾਹ ਚੂ ਪੀਣ ਲੱਗੇ ਮੁੰਡੇ ਨੂੰ ਠੰਡੀ ਕਰ ਲਿਆ ਕਰੋ ਹਨਾ। ਚਲੋ ਦਿਖਾਉਂਦੇ ਆ ਫਿਰ ਤੁਹਾਨੂੰ ਹੁਣ। ਰੋਡ ਤਾਂ ਹੈਗਾ ਵੈਸੇ ਸਿੰਗਲ ਜਿਹਾ ਹੀ ਹਨਾ। ਕਈ ਬਾਈ ਹੁਣ ਮੈਨੂੰ ਕਮੈਂਟ ਆਏ ਹੋਏ ਆ ਪਿਛਲੀ ਬਾਈ, ਤੁਸੀਂ ਰੋਡ ਕਿਹੜੇ ਨੂੰ ਗਏ ਹੋ ਯਾਰ ਇੱਧਰ ਨੂੰ ਟੂਲ ਟੈਕਸ ਬਾਈ ਇੱਧਰ ਨੂੰ ਬਹੁਤ ਘੱਟ ਆ। ਇੱਧਰ ਨੂੰ ਹੁਣ ਤੱਕ ਸਾਰੇ ਸਾਨੂੰ ਪੰਜ ਛੇ ਪੰਜ ਕੁ ਟੂਲ ਟੈਕਸ ਲੱਗੇ ਹੋਣਗੇ, ਉਹ ਵੀ ਦੂਏ ਲੱਗੇ ਆ, ਕੋਈ ਦੋ ਸੌ ਤੀਹ ਵਾਲਾ, ਤਿੰਨ ਸੌ ਤੀਹ ਵਾਲਾ, ਇਹੋ ਜਿਹੇ ਟੂਲ ਟੈਕਸ ਲੱਗੇ ਆ।
ਬਾਕੀ ਮਸ਼ੀਨ ਬਾਬੇ ਦੀ ਕਿਰਪਾ ਨਾਲ ਵਧੀਆ ਚੱਲਦੀ ਆ। ਕੱਲ੍ਹ ਇੱਕ ਲੈਦਰੀ ਵਾਲੀ ਪੁਲੀ ਜੀ ਆਪਣੀ ਖੋਲਤੀ ਤੀ ਆਪਾਂ ਨੇ ਹਨਾ, ਉਹਦੀ ਕਾਂਟਰ ਜੀ ਖਰਾਬ ਹੋ ਗਈ ਤੀ, ਉਹ ਖੋਲ ਕੇ ਐਨ ਕਰਤੀ ਤੀ ਓਕੇ। ਬਾਕੀ ਉਧਰ ਮੂਹਰੇ ਮੁੰਡੇ ਚੈੱਕ ਕਰਨ ਲੱਗੇ ਆ, ਚਿੰਜਰ ਚੁੰਜਰ ਦਿਖਾਉਂਦੇ ਆ ਤੁਹਾਨੂੰ ਉਹਦਾ ਵੀ। ਇਹਦੀ ਤਾਂ ਹਲੇ ਬੈਲਟ ਉਹੀ ਚੱਲਦੀਆਂ, ਇਹਦੀਆਂ ਪੈ ਗਈਆਂ ਦੋ। ਨਾਟੀ ਕਿਆ ਹੋ ਗਿਆ? ਕਿਆ ਚੈੱਕ ਕਰੀ ਜਾਂਦੇ ਆ? ਮਿੱਟੀ ਪਾ ਦੋ ਮੜੀ ਜੀ। ਨਹੀਂ, ਬੈਲਟ ਨੂੰ ਮਿੱਟੀ ਪਾ ਦੋ ਬਸ, ਮਿੱਟੀ ਪਾ ਦੋ ਮੜੀ ਜੀ, ਆ ਰੇਤਾ ਪਾ ਦੋ ਬਾ। ਬੈਲਟਾਂ 'ਚ ਗਰੀਸ ਲੱਗ ਗਿਆ ਤੇ ਫਿਰ ਤਾਂ ਗਰੀਸ ਜ਼ਿਆਦੇ ਮਾਰਤਾ ਹੋਣਾ ਹੈਂ।
ਗਰੀਸ ਲੱਗਿਆ ਹੋਇਆ ਉੱਕਣੀ ਨਾ ਨਾ ਸਾਫ
ਆਹ ਬੰਦਾ ਗਰੀਸ ਦੀ ਗੰਨ ਚੱਕੀ ਫਿਰਦਾ, ਇਹ ਕਰਦਾ ਕੰਮ ਜਿਹਾ ਕਰਦਾ ਹੈਂ।
ਨਹੀਂ, ਗਲੀਸ ਨਹੀਂ ਮਾ, ਉਹ ਨਾ ਬਾਹਰ ਕੱਢਤੀ ਉਹਨੇ,
ਕਿਆ ਉਹ ਆਈ ਦੱਸ ਉਹ ਕਿਆ ਆਈ ਦੱਸ ਨਾ ਆਪਣੀ ਗੱਲ।
ਵਧੀਆ ਨਹੀਂ ਲੱਗੀ।
ਨਹੀਂ ਚੱਲ ਕੋਈ ਨਹੀਂ, ਨਹੀਂ ਠੰਡਾ ਚੇਂਜਰ ਤਾਂ ਕੁਛ ਨਹੀਂ।
ਇਹਨਾਂ ਨੇ ਕੱਪੜਾ ਨਹੀਂ ਦਵਾਈ ਮਾਰਿਆ, ਮੈਂ ਕੱਲ ਵੀ ਕੱਲ ਵੀ ਲਾ ਲਿਆ।
ਨਹੀਂ ਠੰਡਾ ਚੇਂਜਰ ਤਾਂ ਨਾਟੀ ਕੋਈ ਗੱਲ ਨਹੀਂ।
ਮਾਰ ਮਾਰ ਕਰਾ।
ਚਲੋ ਚਲੋ, ਕਿੰਨਾ ਕੁ ਰਹਿ ਗਿਆ ਹਜੇ ਹੋਰ?
ਹੈਗਾ ਆਪਣਾ ਇੱਕ ਸੌ ਪਝੱਤਰ ਕਿਲੋਮੀਟਰ।
ਨਹੀਂ ਬਾਰਡਰ ਇੰਨਾ ਕੁ ਹੈਗਾ।
ਹਾਂ,
ਇੱਕ ਸੌ ਪਝੱਤਰ ਨੇੜੇ ਹੀ ਆ ਫਿਰ ਤਾਂ। ਆਹ ਮਸ਼ੀਨ ਦੇ ਲਾ ਬਾਰਡਰ ਕਣੀ ਆਪੇ ਭੱਜਦੀ ਆ, ਬਿਨਾਂ ਬੰਦੇ ਦੀ ਭੱਜਦੀ ਆ।
ਬਸ ਚੱਲਦੇ ਆ, ਚੱਲਦੇ ਆ, ਚੱਲਦੇ ਆ।
ਲੈ ਇਹ ਕਹਿੰਦੀ ਇਹ ਆਪਣੇ ਨਾਲੋਂ ਜ਼ਿਆਦਾ ਕਾਹਲੀ ਆ, ਹੁਣ ਪਿੱਛੇ ਨੂੰ ਮੁੜਦੀ ਆ। ਇਹ ਆਪਣੇ ਨਾਲੋਂ ਜ਼ਿਆਦਾ ਕਾਹਲੀ ਆ। ਹੈ ਬਾਈ ਸੇਵ ਭਾਜੀ ਕਿੱਦਾਂ?
ਠੀਕ ਹੈ ਜੀ, ਠੀਕ ਹੈ, ਹਾਂ ਇਹ ਕਾਲੀ ਠੀਕ ਹੈ ਜੀ।
ਹਾਂ, ਇਹ ਬੰਦਾ ਪਰਸੋਂ ਦਾ ਸੇਵ ਭਾਜੀ ਉਹ ਖਾਂਦਾ ਬਾਈ। ਹੈਂ, ਇਹਨੇ ਹੋਰ ਸਬਜ਼ੀ ਨਹੀਂ ਖਾਧੀ ਹੈ ਨਾ ਆਂਟੀ।
ਠੀਕ ਹੈ, ਠੀਕ ਹੈ।
ਹੋਰ ਹੋਰ ਕਿਹੜਾ ਮੰਗਦਾ ਤਾ, ਕਿਹੜੀ ਸਬਜ਼ੀ ਮੰਗਦਾ ਤਾ ਇਹ?
ਵੇਸਣ ਗੱਟਾ, ਵੇਸਣ ਗੱਟਾ।
ਹੈਂ, ਉਹ ਕਿਹੜੀ ਹੁੰਦੀ ਸਾਲੀ ਸਬਜ਼ੀ?
ਉਹ ਹੁਣ ਇਹਨੂੰ ਪੁੱਛਾਂਗੇ ਨਾ, ਕਿਤੇ ਰਾਹ 'ਚ ਮਿਲ ਗਈ ਤੇ ਨਹੀਂ ਮਿਲੀ।
ਨਾ ਕਿਹੜੀ ਹੁੰਦੀ ਆ ਬਾਈ ਬੇਸਣ ਕੱਟਾ?
ਉਹ ਰਾਜਸਥਾਨ ਚ ਮਿਲਦੀ ਹੈ ਜੀ।
ਪਹਿਲਾਂ ਖਾਧੀ ਹੋਣੀ ਆ।
ਹਾਂ, ਖਾਧੀ। ਮੈਂ ਪਹਿਲਾਂ ਟਰੱਕਾਂ ਦੇ ਮੈਂ ਪਹਿਲਾਂ ਟਰੱਕਾਂ ਆਉਂਦਾ ਰਿਹਾ ਨਾ, ਤਾਂ ਕਰਕੇ ਤੈਨੂੰ ਪਤਾ ਵਾ।
ਤੂੰ ਰਾਜਸਥਾਨੀ ਖਾਣੇ 'ਤੇ ਲੱਗਿਆ ਹੋਇਆ ਇਹਦਾ ਮਤਲਬ। ਅੱਛਾ, ਇੱਕ ਗੱਲ ਹੋਰ ਤੇ ਦੇਖਿਆ, ਹੈੱਡਫੋਨ ਨਹੀਂ ਕੱਢਦਾ ਸਾਰੀ ਦਿਹਾੜੀ ਤੂੰ।
ਹਾਂ, ਤੇ ਓਏ ਪੱਕੇ ਲੱਗੇ ਹੋਏ ਆ।
ਮੈਨੂੰ ਤਾਂ ਪਹਿਲਾਂ ਲੱਗੀ ਮੈਂ ਕਿਹਾ ਕਿਤੇ ਵੀ ਘੱਟ ਸੁਣਦਾ ਹੋਣਾ ਬਾਈ ਨੇ ਮਸ਼ੀਨ ਲਾਈ ਹੋਈ ਆ।
ਨਹੀਂ ਨਹੀਂ, ਇਹ ਪੱਕੇ ਲੱਗੇ ਹੋਏ।
ਹਾਂ,
ਉਹ ਮਸ਼ੀਨ ਜਦੋਂ ਲਾ ਲਾ ਲਈ ਤਾਂ ਨਾ, ਫਿਰ ਮਸ਼ੀਨ ਦੀ ਆਵਾਜ਼ ਘੱਟ ਸੁਣਦੀ ਕੰਨਾਂ 'ਚ।
ਮੈਂ ਪੱਕੇ ਲਾ ਕੇ ਹੀ ਰੱਖਦਾ ਹੈਂ। ਫਿਰ ਤੁਹਾਨੂੰ ਲਿਆਂਦਾ ਕਾਹਦੇ ਵਾਸਤੇ? ਮਸ਼ੀਨ ਦੀ ਆਵਾਜ਼ ਸੁਣਨ ਨੂੰ ਹੀ ਲਿਆਂਦਾ, ਹੋਰ ਤੁਹਾਨੂੰ ਉਹ ਤੁਹਾਨੂੰ ਮਸ਼ੀਨ ਦੀ ਆਵਾਜ਼ ਨਾ ਸੁਣਨੇ ਕਰਕੇ ਲਿਆਂਦਾ ਹੈ। ਚਲਾਉ ਅਨਾੜੀ ਜੇ ਚਲਾਉਣੇ ਵਾਲੇ ਬੰਦੇ ਨੂੰ ਭਾਵੇਂ ਨਾ ਪਤਾ ਲੱਗੇ, ਨਾਲ ਵਾਲੇ ਭਰੋਸਾ ਨਹੀਂ ਕਰਨਾ ਦਾ ਆਪਣੇ ਆਪ 'ਚ।
ਉਹ ਇੰਨੀ ਵੀ ਘੱਟ ਨਹੀਂ ਸੁਣਦੀ ਇੰਨੀ, ਮੈਂ ਮੈਂ ਕਿਹਾ ਇੰਨੀ ਵੀ ਨੀ ਘੱਟ ਸੁਣਦੀ।
ਹੈਂ, ਨਹੀਂ ਆਪੇ ਤਾਂ ਤੂੰ ਕਹਿਣਾ ਮਸ਼ੀਨ ਦੀ ਆਵਾਜ਼ ਨਾਲ। ਹੈਂ, ਚੱਲ ਨਾਟੀ ਦੋ ਰੁਪਏ ਰਹਿ ਗਿਆ, ਇੱਕ ਸੌ ਪਝੱਤਰ ਸੱਤਰ ਕਿਲੋਮੀਟਰ ਰਹਿ ਗਿਆ ਬਾਰਡਰ। ਬਾਈ ਵੀ ਕਮਾਲ ਹੀ ਕਰਦਾ, ਕਹਿੰਦਾ ਮਸ਼ੀਨ ਦੀ ਆਵਾਜ਼ ਨਾ ਸੁਣੇ। ਤੁਹਾਨੂੰ ਲਿਆਂਦਾ ਕਾਹਦੇ? ਆਵਾਜ਼ਾਂ ਸੁਣਨ ਵਾਸਤੇ ਲਿਆਂਦਾ। ਉਹ ਨਾ ਆ ਹੋਵੇ ਆਵਾਜ਼ ਨਾ ਨਾ ਸੁਣੇ ਪਿਆ ਪਿੱਛੇ ਕੋਈ ਟਰਾਲਾ ਖੁੱਲ ਜਾਵੇ ਭਾਵੇਂ ਕੁਛ ਹੋ ਜਾਵੇ। ਬਾਕੀ ਇਹ ਬੈਲਟਾਂ ਬੁਲਟਾਂ ਮਾੜੀ ਮੋਟੀ ਚੈੱਕ ਕਰਨੀਆਂ ਪੈਂਦੀਆਂ ਬਾਈ ਹਨਾ। ਚੱਲ ਬੋਲੀਏ। ਇੱਕ ਤਾਂ ਇਹ ਪਤੰਦਰ ਮੇਰੇ ਵਾਲਾ ਬੰਦਾ ਇਹੋ ਜਿਹਾ ਨਾ ਮੰਨਦਾ ਹੀ ਨਹੀਂ। ਦੱਸ, ਰਾਤ ਦਾ ਮਸ਼ੀਨ ਚਲਾਉਂਦਾ ਗਿਆਰਾਂ ਵਜੇ ਦਾ। ਮੈਂ ਕਿਹਾ ਤੂੰ ਆ ਜਾ ਥੱਲੇ ਵੀ ਮੈਂ ਚਲਾਉਣਾ ਹਨਾ। ਥ- ਕਹਿੰਦਾ ਨਹੀਂ ਬਾਈ, ਮੈਂ ਹੁਣ ਪੂਰਾ ਥੱਕ ਕੇ ਹੀ ਪਾਉਂਗਾ, ਕਹਿੰਦਾ ਵੀ ਨੀਂਦ ਆ ਜਾਂਦੀ ਆ ਵਧੀਆ। ਮੈਂ ਕਿਹਾ ਚੱਲ ਬਾਈ ਤੇਰੀ ਮਰਜ਼ੀ ਆ।
ਭਜਨ ਬਾਈ ਦੀ ਸੈੱਟ ਜੋੜੀ ਦੋਨਾਂ ਦੀ ਇਹਨਾਂ ਦੀ ਮਿਲਾਈ ਹੋਈ ਆ। ਉਧਰ ਮੇਰੀ ਯਾਰ ਨਾ ਮੇਰੀ ਯਾਰ ਭਜਨ ਬਾਈ ਦੀ ਰਾਤ ਨੂੰ ਸੌਣ ਦੀ ਡਿਊਟੀ ਆ, ਦਿਨ 'ਚ ਸਾਡੀ ਚਲਾਉਣ ਦੀ ਆ। ਬਾਕੀ ਜਿਹੜਾ ਦੂਆ ਬਾਈ ਆ ਉਹ ਪਿਆ ਟੈਂਕ ਦੇ ਵਿੱਚ। ਚਲੋ ਦਿਖਾਉਂਦੇ ਆ ਤੁਹਾਨੂੰ ਅੱਜ ਬਾਰਡਰ ਦਿਖਾ ਦਾਂਗੇ, ਹੋ ਸਕਿਆ ਤਾਂ ਜ਼ਰੂਰ, ਬਾਕੀ ਮਾਲਕ ਦੀ ਮੌਜ। ਲਾਤਾ ਮੌਲੀ ਨੇ ਟਾਪ ਗੇਅਰ। ਹੋਰ ਮੌਲੀ ਕਿਦਾਂ ਨੀਂਦ ਪੈ ਜਾ ਤੂੰ ਹੁਣ?
ਉਹ ਨਾ ਜੀ, ਅਰੇ ਕੁਛ ਨਹੀਂ ਹੁੰਦਾ।
ਹਾਂ, ਇਹ ਵੀ ਸ਼ੌਂਕ ਦਾ ਹੀ ਦੰਦ ਪਾਉਂਦਾ ਮੁੰਡਾ, ਕਹਿੰਦਾ ਵੀ ਮੈਂ ਹੀ ਚਲਾਉਣੀ ਆ ਮਸ਼ੀਨ ਤਾਂ, ਅੱਜ ਨਹੀਂ ਤੈਨੂੰ ਦੰਦਾ ਚਲਾਉਣਾ। ਆ ਦੇਖ ਲਓ ਬਾਈ ਘਰ ਰਾਜਸਥਾਨ ਦੇ ਵਿੱਚ ਹਨਾ, ਯਾਰਾਂ ਦਾ ਤਾਂ ਕੱਚੇ, ਉਹ ਦੇਖੋ ਪਾਣੀ ਨੂੰ ਕਿਵੇਂ ਲਾਈਨਾਂ ਲੱਗੀਆਂ ਹੋਈਆਂ। ਜਿਹੜਾ ਪੀਣ ਵਾਲਾ ਪਾਣੀ ਹੈ ਨਾ ਕਿਸੇ ਕਿਸੇ ਇਲਾਕੇ 'ਚ ਮੰਨ ਲਓ ਸਾਫ਼ ਨਹੀਂ ਹੈਗਾ, ਉਹ ਦੇਖੋ ਸਾਹਮਣੇ ਕਿਵੇਂ ਲਾਈਨਾਂ ਲੱਗੀਆਂ ਪਾਣੀ ਭਰਨੇ ਨੂੰ। ਬੱਕਰੀਆਂ ਗਾਵਾਂ ਤੁਹਾਨੂੰ ਰੋਡ ਤੇ ਆਵੇਂ ਮਿਲਣਗੀਆਂ। ਖਿੱਚਦੇ ਖਿੱਚਦੇ ਵਿਸ਼ਾਲ ਖਿੱਚਦੇ। ਚਲੋ ਮਿਲਦੇ ਆ ਬਾਈ ਹੁਣ ਲਾਗੇ ਜਾ ਕੇ ਹੋਰ।
ਲਓ ਜੀ ਬਾਈ ਜੀ, ਦੁਪਹਿਰ ਦਾ ਹੋ ਗਿਆ ਲੰਚ। ਗੁਜਰਾਤ ਬਾਰਡਰ ਤੇ ਖੜੇ, ਕੋਈ ਸੌ ਕਿਲੋਮੀਟਰ ਪਿੱਛੇ ਆਈ। ਬਾਹਰ ਰੋਟੀ ਖਾ ਕੇ ਲੱਗੇ ਤੁਰਨ ਜੀ। ਹੁਣ
ਰਾਜਕੋਟ ਤੋਂ ਸਾਈਕਲ ਪਿਆ ਆਇਆ।
ਆ ਗਿਆ ਨਿੰਦਰ ਵੀ ਰਾਜਕੋਟ ਤੇ ਆਇਆ ਜੀ।
ਹਾਂ
ਹਾਂਜੀ ਬਾਈ ਜੀ,
रामदेवरा
ਹਾਂ ਹੋਰ ਨਹੀਂ ਪਰਨਾ ਬਣੇ ਆ ਦੇਖ ਲਾ ਬਾਬਾ ਰਾਜਕੋਟ ਤੇ ਸਾਈਕਲ 'ਤੇ ਆ ਗਿਆ
ਚਲਿਏ। बाबा कहाँ से आया?
बाबा गया राजकोट से।
ਆਪਣੇ ਕੋਲੇ ਉੱਤੇ ਸੌ ਰਾਜਕੋਟ।
राजकोट से साइकिल से।
हाँ, साइकिल से हो।
कितना टाइम हो गया?
आज नौ दिन हुआ।
नौ दिन।
ਕਿਤਨੇ ਕਿਲੋਮੀਟਰ ਪੜ ਗਿਆ?
वापस आए मैं बारह सौ किलोमीटर हो गए
ਮਾੜੀ ਕੋਟੀ ਚੱਕ ਵੀਰੇ ਤੇਰੀ ਓਏ, ਕਿੱਥੇ ਤੇਰਾ ਬੰਦਾ ਉਹ?
बारह सौ किलोमीटर, बारह सौ किलोमीटर हो गया भाई, बारह सौ किलोमीटर।
ਹੂੰ
वापस आए मैं।
ਬਾਈ ਖਰਾਕ ਹੈ ਇਹਨਾਂ ਦੀ। ਹੁਣ ਆਪਾਂ ਬਾਜਰੇ ਦੀ ਰੋਟੀ ਖਾਧੀ ਅੱਜ, ਹੈਂ ਨਜ਼ਾਰਾ ਆ ਗਿਆ ਬਾਜਰੇ ਦੀ ਰੋਟੀ ਖਾ ਕੇ, ਹੈਂ।
बहुत खरा जान बहुत है।
ਤਾਂ ਹੀ ਤਾਂ ਲੋਕਾਂ ਨੂੰ ਬਿਮਾਰੀਆਂ ਨੇ। ਅਸਲ ਕਿਤ ਕਿਤਨਾ ਉਮਰ ਹੋਗਾ ਤੁਹਾਰਾ? ਉਮਰ ਕਿਤਨਾ ਹੋ ਗਿਆ ਉਮਰ?
सित्तर सित्तर
ਹਾਂ
पचहत्तर
सित्तर रुपये सित्तर बरस हो गया मेरा।
सत्तर वर्ष हो गई, सत्तर साल का हो गया भी।
ਫੇਰ ਬਾਰਾਂ ਸੌ ਕਿਲੋਮੀਟਰ ਕੱਢ ਗਿਆ ਸਾਈਕਲ ਤੇ, ਹੈਂ।
और क्या टट्टू है ये।
ਆਪਣੇ ਪੰਜਾਹ ਸਾਲ ਦਾ ਬੰਦਾ ਦਮ ਤੋੜ ਜਾਂਦਾ ਬਾਈ ਖੁਰਾਕਾਂ।
खाना पीना कोई देना हो दियो, रोटी खाने का कोई पैसा देवा दियो।
ਹਾਂ
मैं साइकिल लेके आया, मैं डॉक्टर मैं वापस जाऊंगा जामनगर पास।
ਰੋਟੀ ਖਾਣੀ ਹੈ? ਖਾ ਲਿਆ ਰੋਟੀ ਦੇ ਦੇ
खा लिया खाना?
फिर वापस
खाना अभी
नाना नाई नाई धोई कंप्लीट नहीं आया मैं।
ਖਾ ਦਿੰਦਾ ਕੋਈ ਦੇ ਦਿੰਦੇ ਆ।
दे दे रोटी पैसे दे दे और दे दे।
ਬਾਜਰੇ ਰੋਟੀ ਬਾਈ ਚੱਲੀ ਆ, ਨਜ਼ਾਰਾ ਆ ਗਿਆ ਬਾਈ ਰੋਟੀ ਦਾ।
ਨਜ਼ਾਰਾ ਆ ਗਿਆ ਬਾਈ, ਹੁਣ ਗੱਲਾਂ ਦੀਆਂ ਗੱਲਾਂ, ਬਾਜਰੇ ਰੋਟੀ ਖਾ ਕੇ ਨਜ਼ਾਰਾ ਆ ਗਿਆ ਹਨਾ। ਪਰਸੋਂ ਦੀ ਦੂਈਓ ਖਾਂਦੇ ਆ ਤੰਦੂਰੀ, ਨਾਲੇ ਚੁੱਲ੍ਹੇ ਦੀ ਰੋਟੀ, ਮੈਂ ਕਹਿੰਦਾ ਵੀ ਸਵਾਦ ਆ ਗਿਆ ਰੋਟੀ ਦਾ।
ਨਾਲੇ ਸਬਜ਼ੀ ਸਬਜ਼ੀ ਦੇਖ ਲੈ ਕਿਆ ਸੋਹਣੀ ਬਣਾਈ ਹੋਈ ਦੀ ਕਰਾਰੀ।
ਆ ਗਿਆ ਨਹੀਂ, ਆ ਗਿਆ ਨਜ਼ਾਰਾ ਕਿ ਨਹੀਂ? ਸਬਜ਼ੀ ਦਾਲ ਬਈ, ਰਾਜਸਥਾਨੀਆਂ ਦਾ ਖਾਣਾ ਤਾਂ ਵਧੀਆ ਬਹੁਤ ਆ।
ਭਾਈ ਆਪਾਂ ਕਹਿ ਤਾਂ ਦਿੰਦੇ ਵੀ ਚੱਲ ਇੱਥੇ ਕੋਈ ਆਉਂਦਾ ਨਹੀਂ ਹੈਗਾ, ਲੈ ਲਓ ਗੱਡੀਆਂ ਪਰ ਗੱਡੀਆਂ ਖੜੀਆਂ ਜਿਹੜੇ ਬਾਜਰੇ ਰੋਟੀ ਖਾਂਦੇ ਆ।
ਹਾਂ ਬਾਈ, ਸਾਰੀ ਥਾਲੀ ਯਾਰ ਇੱਕ ਸੌ ਵੀਹ ਰੁਪਏ, ਜਿੰਨਾ ਮਰਜ਼ੀ ਮਾਲ ਖਾਓ, ਚਾਹੇ ਦਸ ਰੋਟੀਆਂ ਖਾ ਜਾਓ।
ਥਾਲੀ ਹੈ ਜੀ ਥਾਲੀ। ਨਹੀਂ ਰੇਟ ਕੋਈ ਉਹ ਨਹੀਂ, ਮਹਿੰਗਾ ਨਹੀਂ ਹੈ ਬਾਈ, ਇਹਦਾ ਰੇਟ ਸਹੀ ਹੈ।
ਹਾਂ, ਰੇਟ ਤਾਂ ਠੀਕ ਆ, ਇੰਨਾ ਮਹਿੰਗਾ ਥੋੜੀ ਆ ਰੇਟ।
ਮੌਲੀ ਕਿਆ ਹਾਲ ਆ? ਬੈਠਾ ਬਾਈ ਜੀ ਸ਼ੀਸ਼ੇ 'ਚ ਖੁੱਡੇ 'ਚ ਬੜਾ ਬਾੜਤਾ ਜੀ ਅੱਜ ਇਹ।
ਮੂਲੀ ਵੜ ਗਿਆ ਖੁੱਡੇ 'ਚ।
ਚਲੋ ਮਿਲਦੇ ਜੀ ਅੱਗੇ।
ਇਹ ਨਾ ਬਸ ਪੰਜਾਹ ਕੁ ਕਿਲੋਮੀਟਰ ਰਹਿ ਗਿਆ ਬਾਰਡਰ। ਇੱਧਰ ਆਪਣੇ ਨਾ ਜਿਹੜੀ ਸਪੋਰਟ ਵਾਲਾ ਸ਼ਰਟ ਚੱਕੀ ਸ਼ਿਲਡ ਮਾੜੀ ਭਜਨ ਬਾਈ, ਜਿਹੜੀ ਆਪਣੀ ਸਪੋਰਟ ਟੁੱਟੀ ਸੀ ਨਾ ਬਾਈ ਕਲੱਚ ਵਾਲੀ, ਅੱਜ ਫੇਰ ਉਹ ਕੱਲ ਵੈਲਡਿੰਗ ਕਰਾਈ ਤੀ, ਅੱਜ ਦਾ ਟੁੱਟ ਕੇ ਗਿਰ ਗਿਆ, ਉਹਦਾ ਮੂੰਹ 'ਚ ਜਵਾੜਾ ਜਿਹਾ ਟੁੱਟ ਕੇ ਗਿਰ ਗਿਆ, ਬਾਕੀ ਤਾਂ ਸਾਰੇ ਖੋਲ ਲਈ। ਕਿੱਥੇ ਆ ਭਜਨ? ਮੂਹਰੇ ਵਾਲਾ ਇੱਕ ਪੱਤੀ ਜੀ ਖੁੱਲ ਕੇ ਗਿਰ ਗਈ। ਹੁਣ ਕੰਪਨੀ 'ਚ ਫੋਨ ਲਾਇਆ, ਮੈਂ ਕਿਹਾ ਵੀ ਡੀਲਰ ਦਾ ਕਰੋ ਪਤਾ ਕਿੱਥੇ ਆ, ਦੇਖ ਲਓ ਇੱਥੇ ਤੇ ਟੁੱਟ ਗਈ। ਬੈਲੈਂਸ ਤਾਂ ਵੀਰੇ ਆਪਾਂ ਹੁਣ ਇੱਕ ਵੀਰ ਦਾ ਪਿੱਛੇ ਵੀਡੀਓ 'ਚ ਮੈਂ ਆਪਣੇ ਕਮੈਂਟਾਂ ਦਾ ਕਹਿੰਦਾ ਬਾਈ ਯਾਰ ਵੀ ਫਰਾਈ ਵੀਲ ਜਾਂ ਪ੍ਰੈਸ਼ਰ ਪਲੇਟ ਦਾ ਬੈਲੈਂਸ ਬਾਈ ਸਾਰਾ ਕੁਝ ਪਿਛਲੇ ਸਾਲ ਵਾਲਾ ਹੀ ਆ, ਪੁਲੀ ਪਿਛਲੇ ਸਾਲ ਵਾਲੀ ਆ, ਤਾਂ ਵੀ ਉਹ ਪੁਲੀ ਨਵੀਂ ਲਾਈ ਆ, ਫੇਰ ਤਾਂ ਆਪਾਂ ਮੰਨੀਏ ਵੀ ਚਲੋ ਹਨਾ ਬੈਲੈਂਸ ਨਹੀਂ ਹੈਗਾ। ਕਲੱਚ ਪਲੇਟ ਵੀ ਉਹੀ ਆ ਪਿਛਲੇ ਸਾਲ ਵਾਲੀ ਉਹ ਨਾ, ਪ੍ਰੈਸ਼ਰ ਪਲੇਟ ਵੀ ਉਹੀ ਆ, ਸਾਰਾ ਕੁਝ ਉਹੀ ਆ। ਪਤਾ ਨਹੀਂ ਕੀ ਸਿਸਟਮ ਆ, ਮੂਲੀ ਵਾਂਗੂ ਮਾਰਿਆ ਤੋੜ ਕੇ। ਹੁਣ ਉੱਥੇ ਲਵਾ ਲੈਂਦੇ ਇੱਕ ਸਰੀਆ ਜਾ, ਫਿਰ ਆਪਾਂ ਉੱਥੇ ਨਵਾਂ ਲੈ ਲਾਂਗੇ ਮੁੱਲ, ਠੀਕ ਨਹੀਂ? ਹਾਂ ਚਲੋ ਕਰਾਉਂਦੇ ਆ ਫਿਰ ਵੈਲਡਿੰਗ ਇਹਨੂੰ।
ਕੀ ਰਹਿ ਗਿਆ ਥੋੜਾ ਜਿਹਾ, ਚਾਲੀ ਕਿਲੋਮੀਟਰ ਰਹਿ ਗਿਆ ਆਪਣਾ, ਸੈਂਤੀ।
ਸੈਂਤੀ ਕਿਲੋਮੀਟਰ ਰਹਿ ਗਿਆ।
ਬਾ ਹੁਣ ਤੇਲ ਪਵਾ ਕੇ ਹਟੇ ਜੀ।
ਨਾਲੇ ਉਹ ਕਲੰਪ ਜਾਂ ਵੈਲਡਿੰਗ ਕਰਾਇਆ ਬਾਈ, ਉਹ ਕਲੱਚ ਵਾਲਾ ਨਾ ਜਿਹੜਾ, ਉਹ ਵੈਲਡਿੰਗ ਵੁਲਡਿੰਗ ਕਰਾ ਕੇ ਬਣਾਤੀ ਦੀ ਗੱਲ। ਬਾਕੀ ਬਾਈ ਪੰਪਾਂ ਤੇ ਤੇਲ ਪਾਉਣ ਲੱਗੇ ਨੇ ਦੋਵੇਂ ਮਸ਼ੀਨਾਂ 'ਚ। ਕਿਸਮਤ ਦਾਣਾ ਪਾਣੀ ਦੇਖੋ ਹਨਾ, ਬੰਦੇ ਨੂੰ ਕਿੱਥੇ ਤੇ ਕਿੱਥੇ ਖਿੱਚ ਕੇ ਲਿਆਉਂਦਾ।
ਹਾਂਜੀ
ਘੱਟੋ ਘੱਟ ਪਿੱਛੇ ਚਾਰ ਪੰਜ ਪੰਪ ਛੱਡ ਕੇ ਆਏ ਆ, ਇੱਥੇ ਪੰਪ ਤੇ ਡੀਜ਼ਲ ਲੱਗੇ ਪਾਉਣ।
ਹਾਂਜੀ
ਉਹ ਸਾਹਮਣੇ ਗੁਜਰਾਤੀ ਬੈਠੇ ਆ ਉਹਦੇ। ਆਪਾਂ ਪੰਜਾਬ 'ਚ ਗੱਲ ਕਰਦੇ ਹਾਂ ਲੰਗਰਾਂ ਦੀ ਹਨਾ, ਤਾਂ ਉਹ ਗੁਜਰਾਤੀ ਬੈਠੇ ਸਾਹਮਣੇ।
ਹਾਂਜੀ
ਇਹ ਮੰਦਿਰ ਨਵਾਂ ਬਣਾਇਆ ਇਹਨਾਂ ਨੇ, ਕੋਈ ਜੋਤ ਜੋਤ ਲੈ ਕੇ ਆਏ ਮੰਦਿਰ ਰੱਖਣ 'ਚ, ਮੰਦਿਰ 'ਚ ਰੱਖਣ ਵਾਸਤੇ ਵੀ।
ਹਾਂਜੀ।
ਦੇਖ ਲਾ ਤੂੰ, ਖੁੱਲਾ ਕੰਮ ਚੱਲਦਾ ਲੰਗਰ ਦਾ।
ਬਹੁਤ ਵਧੀਆ ਲੰਗਰ ਛਕਾਇਆ ਜੀ,
ਨਹੀਂ ਐ ਗੁਜਰਾਤੀ ਬਹੁਤ ਵਧੀਆ ਬੰਦੇ ਆ ਗੱਲ ਨੂੰ। ਆਪਾਂ ਅੱਗੇ ਪਿਛਲੇ ਵਾਰ ਦੇਖਿਆ ਕਿੰਨੀਆਂ ਉਹ ਉੱਥੇ ਧੱਕੇ ਬਾਟੀਆਂ ਖਲਾਈਆਂ ਦੀਆਂ ਆਪਾਂ ਨੂੰ।
ਬਹੁਤ ਵਧੀਆ ਜੀ। ਹਾਂ ਜੀ ਹਾਂ ਜੀ। ਇਹ ਮਤਲਬ ਦੂਈ ਨਹੀਂ ਹੈਗੀ ਜਿਹੜੀ ਆਪਾਂ ਉੱਥੇ ਖਾਂਦੇ ਆ ਨਾ, ਇਹ ਵਧੀਆ ਬਣੀ ਵੀ ਦੂਈ ਚੌਲਾਂ ਦੇ ਆਟੇ ਦੀ, ਬੇਸਣ ਵਿੱਚ ਚੌਲਾਂ ਦੇ ਆਟੇ ਦੀ ਇੱਕਣਾ ਬਣਾਈ ਹੋਈ ਹੈ ਇੱਥੇ
ਤੇ ਚੌਲਾਂ ਦੇ ਆਟੇ 'ਚ, ਚੌਲਾਂ ਦੇ ਆਟੇ 'ਚ। ਹਾਂ ਹਾਂ,
ਪ੍ਰਸ਼ਾਦ ਮਿੱਠਾ।
ਪ੍ਰਸ਼ਾਦ ਆ, ਬਹੁਤ ਵਧੀਆ।
ਗਿਆਨੀ ਵੀ ਕਿਆ ਖਾ ਰਹਾ ਹੈ, ਮੁੜਿਆ ਭੱਜਿਆ
ਯਾਨੀ ਫਿਰ ਤੂੰ
ਨਹੀਂ, ਮੈਂ ਖਾ ਕੇ ਆਇਆ ਜੀ, ਹੈਂ ਰੱਜ ਕੇ ਤਸੱਲੀ ਕਰਕੇ ਆਇਆ ਆਪਣੀ ਪੇਟ ਦੀ।
ਤੈਨੂੰ ਤਾਂ ਅਸੀਂ ਹੋਰ ਪਵਾ ਰਹੇ ਤੇ ਤਾਂ ਖਾਧਾ ਕਾਹਦੇ?
ਨਹੀਂ, ਫੇਰ ਹੁਣ ਜਿੰਨੀ ਲੋੜ ਹੈ ਉਨੀ ਖਾਣੀ ਸੀ ਭਾਈ।
ਆਹੋ ਗੱਲ ਇਹ ਵੀ ਠੀਕ ਆ ਯਾਰ।
ਦਿਖਾ ਕੇ ਲਿਆ ਮਾੜਾ ਜਿਹਾ, ਨਾਲੇ ਬੰਦਿਆਂ ਦਾ ਧੰਨਵਾਦ ਕਰਕੇ ਆ।
ਆਇਆ ਬਾਈ, ਆਇਆ ਤੂੰ ਵੀ ਦੇਖ ਲਿਆ ਕਰ ਨਾਟੀ ਬਾਈ, ਦੇਖ ਲੈ ਬਹੁਤ ਵਧੀਆ ਬਾਈ ਲੰਗਰ ਛਕਾਇਆ ਹੈ।
ਇਹਨੂੰ ਕਰੋ ਦੋ ਮਿੰਟ, ਇਹਨੂੰ ਕਰੋ ਕੈਮਰਾ, ਇਹਨੂੰ ਕਰੋ ਮਾੜਾ ਪਤਾ ਨਹੀਂ ਕਰੋ।
ਹੈਂ ਕਿਹਨੂੰ?
ਹਾਂ ਹਾਂ, ਕੋਈ ਗੱਲ ਨਹੀਂ। ਲੈ ਬਾਈ, ਜੇ ਤਾਂ ਨਜ਼ਾਰਾ ਲਿਆ ਤਾਂ। ਦੇਖੋ ਜੀ ਬਾਈ ਜੀ, ਇੱਧਰ ਚੱਲਦੀ ਤੇ ਦੁਪਹਿਰੇ ਤਾਂ ਖਾਧੀ ਅਸੀਂ ਬਾਜਰੇ ਦੀ ਰੋਟੀ, ਬਹੁਤ ਵਧੀਆ ਦਾ। ਇੱਥੇ ਬਾਈ ਜੀ ਅੱਜ ਇਹਨਾਂ ਦੇ ਇਹਨਾਂ ਕੋਈ ਪ੍ਰੋਗਰਾਮ ਆ, ਬਹੁਤ ਦੂਰ ਤੇ ਗੁਜਰਾਤ ਤੇ ਆਏ, ਪਤਾ ਨਹੀਂ ਕਿੱਧਰ ਦੇ ਜੀ। ਦੇਖੋ ਦਾਲ ਬਾਟੀ ਬਣੀ ਹੋਈ ਹੈ, ਪ੍ਰਸ਼ਾਦ ਆ, ਇੱਧਰ ਬਾਟੀ ਲੰਗਰ ਛਕ ਰਹੇ ਜੀ। ਹਾਂਜੀ ਹਾਂ, ਤੁਹਾਡਾ ਹੀ ਲੈਣਾ ਇੰਟਰਵਿਊ। ਹੋਰ ਮਹਾਰਾਜ? हाँ जी पंडित जी, पंडित जी ये काय का प्रसादा छकाया है हमारे को लंगर?
ये माता जी का था।
माता जी का। कहाँ से आए अभी?
हाँ, राजस्थान से गुजरात जा रहे हैं अभी।
राजस्थान नागौर।
राजस्थान से गुजरात जा रहे हैं भी, जोत लेकर जा रहे हैं?
हाँ।
हाँ, जोत लेकर जा रहे हैं।
हाँ, जोत लेके जा रहे हैं दीप।
अच्छा, अभी आप लंगर आज लगाया था भाई? कब ब्रेक लगी आज?
अभी शाम का आज था और दोपहर का पीछे था।
अच्छा जी।
हाँ, कल का भी आगे होगा।
सुबह कहाँ है फिर?
कल इधर से मान लो कि पैंतीस चालीस किलोमीटर आगे होगा।
कल दोपहर डीसा होगा, डीसा में होगा,
चालीस पचास किलोमीटर आगे।
डीसा में,
धनेरा धनेरा होगा शायद।
धानेरा डीसा में होगा।
धनेरा में। ठीक है, बहुत बढ़िया भाई, प्रसादा छका उन्हें, बहुत मन खुश हो गया। ठीक नहीं? और पंडित जी, राशन पानी सब कुछ साथ में रखा है
बस बढ़िया, वो सब राशन पानी है सब
सब कुछ साथ में
भाई, सारा कुछ राशन पानी गैल रखा है इन्होंने।
किराया है।
ठीक है पंडित जी, ओके जी, बहुत बढ़िया महाराज, प्रसादा छका रहे हैं।
हाँ जी, ओके। हाँ।
और जी क्या हाल है? बढ़िया, बहुत बढ़िया चाहिए भैया।
बढ़िया बढ़िया।
भाजी प्रसाद फ्रूट सब कुछ, प्याज गैले सब कुछ चल रहा है भाई।
उसका ले लो।
एक मिनट एक मिनट भैया, एक मिनट। ਦੇਖੋ ਜੀ, ਇੱਧਰ ਦਾਲ ਬਾਟੀ ਬਣੀ ਹੋਈ ਹੈ ਜੀ, ਇੱਧਰ ਦਾਲ ਆ ਜੀ, ਲੱਸੀ ਗੈਲ ਦੀ ਬਾਈ, ਨਜ਼ਾਰਾ ਲਿਆ ਤਾ ਇਹਨਾਂ ਨੇ। ਹਾਂਜੀ ਹਾਂਜੀ, ਰੋਜ਼ ਆ ਗਏ ਜੀ। ਚੱਲਦੀ ਬਾਈ ਜੀ ਦਾਲ ਬਾਟੀ। ਹੋਰ ਭਈਆ ਠੀਕ ਹੈ? ਵਧੀਆ।
કોઈ હોય તો લાવજો।
ਦੇਖਿਓ ਜੀ ਇੱਕ ਮਿੰਟ ਜੀ, ਆ ਗਏ ਜੀ, ਆ ਗਏ।
कार्यकर्ता यही है, वो सामने बैठा ना, वो कार्यकर्ता है।
ਲਓ ਜੀ ਬਾਈ ਜੀ, ਪੜ੍ਹਨਾ ਤਾਂ ਆਉਂਦਾ ਨਹੀਂ ਹੈਗਾ ਸਾਨੂੰ। ਆਹ ਦੇਖ ਲਓ, ਇੱਧਰ ਐਡਰੈਸ ਹੈ ਇਹਨਾਂ ਦਾ।
बाकी चैनल का नाम क्या है?
ਇਹ ਇੱਕ ਮਿੰਟ ਭਈਆ, ਬਤਾ ਦੇ। ਕਰਤਾ ਧਾਤਾ ਹੈ। ਪੰਡਿਤ ਜੀ क्या ਹਾਲ ਹੈ ਜੀ ਮਹਾਰਾਜ? ਸਤਿ ਸ੍ਰੀ ਅਕਾਲ ਪੰਡਿਤ ਜੀ।
ये कार्यकर्ता तो सो गया, ये कार्यकर्ता यही है।
और महाराज बाबू जी क्या हाल है?
ठीक है,
और बढ़िया।
बढ़िया।
वो प्रसादा छका, लंगर खाया, बहुत मज़ा आ गया। हाँ, हम भी आगे जा रहे हैं गुजरात में, गाड़ी लेकर आए, गाड़ी पंजाब से आई है हमारी भी।
पंजाब से।
हाँ जी हाँ जी, अब जाएंगे हम गुजरात में। और बढ़िया बाबू जी?
बहुत बढ़िया।
ਗੱਡੀ ਖੜੀ ਹੈ ਜੀ ਇਹਨਾਂ ਦੀ।
ਜੀ ਬਾਈ ਪਹੁੰਚ ਗਏ ਸੰਚੌਰ ਬਾਰਡਰ ਤੇ, ਰਾਜਸਥਾਨ ਵਾਲੇ ਬਾਰਡਰ ਤੇ ਲੱਗਿਆ ਐਂਟਰੀ ਕਰਨ ਸ਼ਹਿਰ ਦੀ ਸੰਚੌਰ ਦੀ। ਅਸੀਂ ਤਾਂ ਡਰਦਾ ਭਜਨ ਬਾਈ, ਤੂੰ ਇਕੱਠਾ ਜਾ ਕੇ ਬਹਿ ਗਿਆ, ਇਹ ਗੱਲ।
ਮੈਂ ਤਾਂ ਡਰਦਾ ਨਹੀਂ ਸੀ, ਮੈਂ ਤਾਂ ਤੁਹਾਨੂੰ ਕਿਹਾ ਚਲੋ ਤੁਸੀਂ
ਬਾਈ ਤਾਂ ਡਰ ਗਏ ਤੇ ਬਾਈ ਵੀ ਆਇਆ ਵੀ ਕਈ ਵਾਰੀ ਹਨਾ ਮੁਲਾਜ਼ਮ ਤਕੜਾ ਹੁੰਦਾ, ਆਰਟੀਓ ਹੁੰਦਾ ਮੂਹਰੇ, ਹੋਰ ਨਾ ਕਿਤੇ ਮੋਟਾ ਹੀ ਗੁੰਡਾ ਕਰ ਦਵੇ। ਤਾਂ ਟਰੱਕ ਵਾਲਾ ਬਾਈ ਇੱਕ ਕਹਿੰਦਾ ਵੀ ਆ ਕੇ ਕਹਿੰਦਾ ਵੀ ਚਲੋ, ਮੋਲੀ ਦਾ ਮੂੰਹ ਬੰਨੀ ਬੈਠਾ। ਮੋਲੀ ਮੂੰਹ ਖੋਲ ਲਾ ਓਏ, ਠੰਡ ਤਾਂ ਲੱਗਦੀ ਆ। ਬਾਕੀ ਚਲੋ ਦਿਖਾਉਂਦੇ ਆ ਤੁਹਾਨੂੰ ਹੁਣ ਬਾਰਡਰ। ਲਓ ਜੀ ਬਾਈ, ਕਰ ਗਏ ਗੁਜਰਾਤ ਦੀ ਐਂਟਰੀ। ਬੜੀ ਮੁਸ਼ਕਲ ਗੱਲ ਹੋਈ ਆ ਬਾਈ, ਤੁਹਾਨੂੰ ਪਤਾ ਹੀ ਆ ਨਾ ਵੀ ਬਾਰਡਰਾਂ ਤੇ ਹਰੇਕ ਜਗ੍ਹਾ ਬੈਰੀਅਰ ਲੱਗੇ ਹੋਣ, ਆਪਣੇ ਬੇਰੀ ਬਿਸਤਰੇ ਰੱਖ ਲਏ। ਭਜਨ ਇੱਥੇ ਦੇਖ ਕੇ ਬਾਈ ਟੀਨਾ ਥੋੜਾ ਗੈਂ ਵਾਪਰਦੀਆਂ, ਕਿਤੇ ਉੱਪਰ ਚੜ ਜਾਣ ਆ ਕੇ।
ਹਾਂ ਬਾਈ, ਬਾਈ ਦੇਖੀ ਜਾਂਦੇ ਹੁਣ ਰਾਸਤਾ ਕੱਟਣੀ ਹੋਣਾ, ਰਾਸਤਾ ਕੱਟਣੀ ਹੋਣਾ, ਦੇਖੀ ਜਾਂਦੇ ਆਇਆ ਫਿਰ
ਹੈਂ, ਉਹ ਪੱਥਰਾਂ ਪਲਾ ਲੋ, ਉਹ ਪੱਥਰਾਂ ਪਲਾ ਲੈ ਤੂੰ ਆਪਣਾ ਗੱਦਾ।
ਮੈਂ ਇਹਨੂੰ ਆਹੀ ਗਿਆ ਉਹ ਸਾਰਾ ਇੱਕ ਮਸ਼ੀਨ ਤੋਂ ਪੈ ਕੇ ਦੇਖੀ ਕੋਈ ਹਿਸਾਬ ਤੇ
ਉਹ ਨਹੀਂ ਆਉਂਦੀਆਂ ਇੱਥੇ, ਕਿੱਥੇ ਆਉਣਾ ਯਾਰ?
ਹਾਂ ਕਿੱਥੇ
ਇੱਥੇ ਨਹੀਂ ਆਉਣਾ।
ਗਿਆਨੀ ਨੂੰ ਆਪਣਾ ਡਰ ਹੋਇਆ ਪਿਆ ਕਿਹੜਾ ਕੰਮ
ਬਾਕੀ ਮਸ਼ੀਨਾਂ ਇੱਥੇ ਹੀ ਖੜਾ ਲਈਆਂ ਬਾਈ, ਇੱਥੇ ਖੜਾ ਕੇ ਹੁਣ ਸਵੇਰੇ ਹਨਾ ਕਰਾਂਗੇ ਇੱਥੇ ਤੋਂ ਹੁਣ ਗਾਹਾਂ ਰਵਾਨਾ। ਹਜੇ ਇੱਕ ਰਹਿੰਦਾ ਚੈੱਕ ਪੋਸਟ ਜੀ ਰਹਿੰਦੀ ਆ, ਹੋਰ ਉੱਥੇ ਵੀ ਬੜਾ ਤੰਗ ਕਰਦੇ ਆ। ਬਾਕੀ ਤੁਹਾਨੂੰ ਪਤਾ ਵੀ ਪੰਜ ਪੰਜ ਸੌ ਦੀ ਧੂਫ ਦੇਣੀ ਪੈਂਦੀ ਆ, ਧੂਫ ਦੇ ਕੇ ਲੰਘ ਹੁੰਦਾ ਹੈ ਗਿਆਨੀ ਮਾਂ, ਧੂਫ ਦੇਣੀ ਓ ਪੈਂਦੀ ਆ, ਜ਼ਰੂਰੀ ਹੈ ਤਾਂ।
ਹਾਂਜੀ। ਧੂਫ ਇਹਨਾਂ ਨੂੰ ਪਤਾ ਨਹੀਂ ਹੁਣ ਕਿੰਨਾ ਕੁ ਚਿਰ ਬਿਮਾਰੀ ਇਹਨਾਂ ਨੂੰ ਪਈ ਰਹਿਣੀ ਹੈ।
ਹੋਰ ਤਾਂ ਮੋਦੀ ਸਰਕਾਰ ਆ ਗਈ ਹੁਣ, ਹੁਣ ਤੱਕ
ਮੋਦੀ ਭੈਣ ਚੋਦ ਰਾਜਸਥਾਨ ਚ ਮੋਦੀ ਨੇ ਜਾਣਾ ਨਹੀਂ ਯਾਰ, ਰਾਜਸਥਾਨ ਬਣ ਗਿਆ ਹੁਣ ਜੇ।
ਖਤਮ ਚਾਹੀਦਾ ਕੰਮ। ਹੂੰ ਬਾਕੀ ਐ ਬਾਈ ਵੀ ਤੁਹਾਨੂੰ ਪਤਾ ਹੀ ਆ ਨਾ, ਆਪਣੇ ਪੰਜਾਬ ਨੂੰ ਛੱਡ ਕੇ ਬਾਕੀ ਦੇ ਸਾਰੇ ਬਾਰਡਰਾਂ ਤੇ ਦੇਣੇ ਹੀ ਪੈਂਦੇ ਆ, ਕੋਈ ਉਹ ਬਾਰਡਰ ਆ ਜਾ ਵਿੱਚ ਵਿਚਾਲੇ ਬਹੁਤ ਐਂਟਰੀਆਂ ਮੰਗਦੇ ਆ।
ਹੁਣ ਦੋ ਸਟੇਟਾਂ।
ਚਲੋ ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਥੱਕੇ ਹੋਏ ਆ ਬਹੁਤ, ਮਿਲਾਂਗੇ ਹੁਣ ਨੈਕਸਟ ਵੀਡੀਓ 'ਚ।